ਉਹ ਹੈ, ਹੋਰ ਕੁਝ ਨਹੀਂ ਹੈ। ਵਪਾਰ ਦੇ ਨਾਲ ਨਾਲ ਇਹ ਜਿਹੜੀ ਕਿਸਾਨੀ ਆਪਣੀ
ਡੱਲੇ ਐ ਨਾ ਕਰਿਆ ਕਰ ਤੂੰ ਸਾਰਾ ਖਰਾਬ।
ਜਿਹੜੀ ਇੱਥੇ ਨਾ ਇੱਕ ਸਾਡੇ ਤੇ ਅਮਲੋਹ ਹਲਕੇ ਦੇ ਸਾਰੀ ਲੋਕਾਂ ਦੇ ਥੋਪੀ ਗਈ ਹੈ ਬੇਲੋੜ ਤੋਂ ਯੂਨੀਅਨ, ਕਿਸਾਨ ਆਪਣਾ ਟਰੱਕ ਯੂਨੀਅਨ ਬਣਾਈ ਗਈ ਹੈ, ਜਿਹੜੀ ਕਿ 10-15 ਸਾਲ ਤੋਂ ਭੰਗ ਆਉਂਦੀ ਸੀਗੀ। ਇਹਨਾਂ ਨੇ ਦੁਬਾਰਾ 10 ਬੰਦਿਆਂ ਨੂੰ ਖੁਸ਼ ਕਰਨ ਦੇ ਵਾਸਤੇ ਯੂਨੀਅਨ ਬਣਾਈ ਹੈ। ਇਹ ਤੇ ਬਹੁਤ ਲਾਸ ਹੈ ਕਿਸਾਨਾਂ ਨੂੰ, ਵਪਾਰੀਆਂ ਨੂੰ, ਸੈਲਰ ਵਾਲਿਆਂ ਨੂੰ, ਕੋਲਡ ਸਟੋਰ ਵਾਲਿਆਂ ਨੂੰ, ਸਾਰਿਆਂ ਨੂੰ ਇਹਦਾ ਲਾਸ। ਵਪਾਰੀਆਂ ਨੂੰ ਜਿੱਥੇ ਯੂਨੀਅਨ ਹੈ ਉੱਥੇ ਵਪਾਰੀ ਆਉਂਦਾ ਹੀ ਨਹੀਂ। ਜੇ ਵਪਾਰੀ ਕੋਈ ਆਪਦੀ ਗੱਡੀ ਵੀ ਲੈ ਕੇ ਆਉਂਦਾ ਤਾਂ ਉਹਦੀ 2-2 ਹਜ਼ਾਰ, 5-5 ਹਜ਼ਾਰ ਦੀ ਪਰਚੀ ਕੱਟੀ ਜਾਂਦੀ ਹੈ। ਅਗਰ ਅਸੀਂ ਗੱਡੀ ਇਹਨਾਂ ਦੇ ਮੰਗਦੇ ਹਾਂ ਵੀ ਸਾਨੂੰ ਗੱਡੀ ਦਿਓ, ਗੱਡੀ ਦਾ ਭਾੜਾ 40 ਰੁਪਏ ਮੰਨ ਲਓ ਕੁਆਂਟਲ ਆ, ਇਹ ਕਹਿੰਦੇ 70 ਰੁਪਏ ਦੇਣਾ, 80 ਰੁਪਏ ਲੈਣਾ, ਲੈਣੀ ਹੀ ਪੈਣੀ ਹੈ, ਕੋਈ ਹੱਲ ਨਹੀਂ ਗਾ। ਜੇ ਕੋਈ ਨਹੀਂ ਲੈਂਦਾ ਤਾਂ ਉਹਦੀ ਕੁੱਟਮਾਰ ਕਰਦੇ ਨੇ, ਤਾਂ ਨਹੀਂ ਤਾਂ ਉਹਨੂੰ ਗੱਡੀ ਨਹੀਂ ਦਿੰਦੇ। ਜਿਸ ਤਰ੍ਹਾਂ ਸਾਡਾ ਇੱਥੇ ਆਲੂ ਦਾ ਵਪਾਰ ਹੈ, ਆਲੂ ਰਾਤ ਨੂੰ ਅਸੀਂ ਪੱਟਦੇ ਹਾਂ, ਰਾਤ ਨੂੰ ਹੀ ਲੋਡ ਕਰਨਾ ਹੁੰਦਾ, ਗੱਡੀ ਖੇਤ ਚਲੀ ਜਾਂਦੀ ਹੈ, ਖੇਤ 'ਚ ਜਾਂਦੀ ਆ ਤਾਂ ਮੌਕੇ 'ਤੇ ਗੱਡੀ ਸਾਨੂੰ ਚਾਹੀਦੀ ਹੁੰਦੀ ਆ। ਗੱਡੀਆਂ ਇਹਨਾਂ ਕੋਲ ਹੈ ਨਹੀਂ ਗੀਆਂ, ਗੱਡੀਆਂ ਇਹਨਾਂ ਨੇ ਲੈ ਕੇ ਬਾਹਰੋਂ ਟਰਾਂਸਪੋਰਟਰਾਂ ਤੋਂ ਸਾਨੂੰ ਗੱਡੀਆਂ ਦੇਣੀਆਂ ਹੁੰਦੀਆਂ ਨੇਗੀਆਂ ਅਤੇ ਉਹਦਾ ਵਿੱਚ ਵਿਚਾਲੇ ਗੁੰਡਾ ਟੈਕਸ ਲੈਂਦੇ ਨੇ, ਗੁੰਡਾ ਪਰਚੀ ਕਹਿ ਲਓ ਉਹਨੂੰ, ਜਜ਼ੀਆ ਕਹਿ ਲਓ ਉਹਨੂੰ, ਜਿਸ ਤਰ੍ਹਾਂ ਵੀ ਜੇ ਕੋਈ 40-50 ਰੁਪਏ ਰੇਟ ਆ, 100 ਰੁਪਏ ਦੇਵਾਂਗੇ, ਧੱਕਾ ਕਰਦੇ ਨੇ।
ਜੇ ਤੁਸੀਂ ਬਾਹਰੋਂ ਟਰਾਂਸਪੋਰਟ ਦਾ ਇੰਤਜ਼ਾਮ ਕਰਦੇ ਹੋ, ਕੀ ਇੱਥੇ ਐਂਟਰ ਹੋਣ ਦਿੱਤਾ ਜਾਵੇਗਾ ਜਾਂ ਨਹੀਂ?
ਨਹੀਂ, ਫੇਰ ਨਹੀਂ। ਜੇ ਯੂਨੀਅਨ ਲਾਗੂ ਹੋ ਜਾਂਦੀ ਹੈ ਫਿਰ ਇਹਨਾਂ ਦੇ ਅੰਡਰ ਰਾਹੀਂ ਇਹ ਆਏਗਾ ਸਾਰਾ ਕੁਝ। ਇਹ ਬਾਹਰੋਂ ਆਪਣੇ ਟਰਾਂਸਪੋਰਟਰ ਤੋਂ ਲੈ ਕੇ ਗੱਡੀ ਫਿਰ ਕਿਸਾਨਾਂ ਨੂੰ ਦੇਣਗੇ, ਵਪਾਰੀਆਂ ਨੂੰ ਦੇਣਗੇ, ਉਹਨਾਂ ਰਾਹੀਂ ਆਊਗਾ ਫਿਰ ਤਾਂ ਸਾਰਾ ਕੁਛ।
ਅੱਜ ਸਾਡੀ ਸਮੁੱਚੀਆਂ ਕਿਸਾਨ ਜਥੇਬੰਦੀਆਂ, ਸੈਲਰ ਐਸੋਸੀਏਸ਼ਨ ਤੇ ਆੜ੍ਹਤੀ ਐਸੋਸੀਏਸ਼ਨ ਤੇ ਸਾਰੇ ਕੋਲਡ ਸਟੋਰ, ਅੱਜ ਇੱਕ ਅਮਲੋਹ ਮੰਡੀ ਦੇ ਅਨਾਜ ਮੰਡੀ ਵਿੱਚ ਮੀਟਿੰਗ ਹੋਈ ਆ ਕਿ ਜੋ ਆਪਣੇ ਅਮਲੋਹ ਦੇ ਵਿੱਚ ਕਿਸਾਨ ਆਪਣੇ ਟਰੱਕ ਯੂਨੀਅਨ ਦਾ ਮਸਲਾ, ਸੋ ਇਹਦੇ ਵਿੱਚ ਸਮੁੱਚੀਆਂ ਜਥੇਬੰਦੀਆਂ ਨੇ ਇਹਦਾ ਡਟ ਕੇ ਵਿਰੋਧ ਕੀਤਾ। ਅੱਜ ਇੱਕ ਛੋਟੀ ਮੀਟਿੰਗ ਸੀਗੀ, ਸਮੁੱਚੀਆਂ ਜਥੇਬੰਦੀਆਂ ਰਲ ਕੇ ਇੱਕ ਵੱਡਾ ਸੰਘਰਸ਼ ਮਿੱਧਣਗੀਆਂ। ਸੋ ਅਸੀਂ SDM ਨੂੰ ਤੇ ਅੱਗੇ ਜ਼ਿਲ੍ਹੇ 'ਚ ਵੀ ਮੰਗ ਪੱਤਰ ਦੇਵਾਂਗੇ। ਸੋ ਸਾਡੀ ਤਾਂ ਸਰਕਾਰ ਅੱਗੇ ਇਹੀ ਬੇਨਤੀ ਆ ਕਿ ਅਸੀਂ ਕਿਸਾਨਾਂ ਦੇ ਔਰ ਲੋਕਾਂ ਦੇ ਰੋਹ ਅੱਗੇ ਕੁਝ ਵੀ ਨਹੀਂ ਹੁੰਦਾ, ਸੋ ਤੁਹਾਨੂੰ ਫੈਸਲਾ ਵਾਪਸ ਲੈਣਾ ਪਊਗਾ।
ਇਹ ਜਿਹੜੀ ਯੂਨੀਅਨ ਬਣੀ ਹੈ ਨਾ ਇੱਕ ਦੋ ਦਿਨ ਪਹਿਲਾਂ, ਤੇ ਉਹਦੇ ਖਿਲਾਫ ਹੈ ਜਿਹੜੀ ਟਰੱਕ ਯੂਨੀਅਨ ਬਣੀ ਹੈ, ਉਹਦੇ ਵਿਰੋਧਤਾ ਜੇ ਹੋਈ ਹੈ ਵੀ ਸਾਡੇ ਨਾਲ ਸਾਰਾ ਆੜ੍ਹਤੀਆਂ ਦਾ ਵੀ ਨੁਕਸਾਨ ਹੋ ਰਿਹਾ, ਫਾਰਮਰਾਂ ਦਾ ਵੀ ਨੁਕਸਾਨ ਹੋ ਰਿਹਾ, ਕੋਲਡ ਸਟੋਰ ਵਾਲਿਆਂ ਦਾ ਵੀ, ਸ਼ੈਲਰ ਵਾਲਿਆਂ ਦਾ ਵੀ।
ਠੀਕ ਹੈ।
ਇਹ ਸਾਰਿਆਂ ਦੀ ਸਮੂਹਕ ਬੈਠਕ ਸੀ ਇਹ। ਇਸ ਤੋਂ ਬਾਅਦ ਅਸੀਂ ਹੋਰ ਕੋਸ਼ਿਸ਼ ਕਰ ਰਹੇ ਹਾਂ ਵੀ ਆਪਣੀ ਇਕੱਠ ਵੱਠ ਕਰਕੇ।